ਉਮਰ ਕਿੰਨੀ ਤੇਰੀ? ਉਮਰ ਕਿੰਨੀ ਤੇਰੀ?
ਚੌਦਾਂ।
ਹੈਂ?
ਚੌਦਾਂ।
ਚੌਦਾਂ, ਚੌਦਾਂ ਸਾਲਾਂ ਦਾ।
ਹੂੰ। ਹੂੰ।
ਤੇ ਆ ਐਕਟਿਵਾ ਤੂੰ ਚਲਾ ਰਿਹਾ ਸੀ?
ਸੌਰੀ ਅੰਕਲ ਜੀ, ਲਾ।
ਸੌਰੀ ਨਹੀਂ ਬੇਟਾ, ਆ ਐਕਟਿਵਾ ਤੂੰ ਚਲਾ ਰਿਹਾ ਵਾ, ਉਮਰ ਤੇਰੀ ਚੌਦਾਂ ਸਾਲ ਆ ਹੈਗਾ ਤੂੰ। ਆ ਸੰਗਤ ਜੀ, ਆ ਵੇਖਣ ਨੂੰ ਮੁੰਡਾ ਵੇਖੋ ਕਿੰਨਾ, ਇਹ ਚੌਦਾਂ ਸਾਲਾਂ ਦਾ ਬੱਚਾ ਵਾ, ਐਕਟਿਵਾ ਚਲਾ ਰਿਹਾ, ਨਾ ਕੋਈ ਲਾਇਸੈਂਸ ਆ, ਨਾ ਕੋਈ ਇਹਦੇ ਕੋਲ ਕਾਗਜ਼ ਆ, ਗੱਲ ਨਾ ਕੋਈ ਬਾਤ ਆ। ਇਹ ਹੁਣ ਐਡਾ ਕੁ ਬੱਚਾ ਕਿਸੇ ਦੇ ਵਿੱਚ ਮਾਰ ਦੇ, ਕੋਈ ਗੱਲਬਾਤ ਹੋ ਜੇ, ਕਿਤੇ ਕੋਈ ਐਕਸੀਡੈਂਟ ਕਰ ਦੇ, ਉਹਦਾ ਕੌਣ ਵਾਲੀ ਵਾਰਸ ਆ? ਤੁਹਾਡੇ ਘਰ ਤੁਹਾਡੇ ਮਾਂ ਪਿਓ ਹੈਗੇ, ਮਾਂ ਪਿਓ ਨੂੰ ਕੋਈ ਸ਼ਰਮ ਨਹੀਂ ਹੈਗੀ ਕੋਈ?
ਅੰਕਲ ਜੀ।
ਥੋੜੀ ਬਹੁਤੀ ਅਕਲ ਚਾਹੀਦੀ ਨਾ ਮਾਂ ਪਿਓ ਨੂੰ ਕਿ ਅਸੀਂ ਕੀ ਭੇਜਣ ਲੱਗੇ ਕੰਨਵਾਦੀ। ਸੰਗਤ ਜੀ, ਇਦਾਂ ਦੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਇਹਨਾਂ ਬੱਚਿਆਂ ਨੂੰ ਜਿਹੜੇ ਐਕਟਿਵਾ ਇਹ ਮਾਰ ਜਾਣ ਕਿਤੇ, ਕੁਝ ਕੁਝ ਨੁਕਸਾਨ ਕਰ ਜਾਣ, ਤੇ ਉਹਦਾ ਕੌਣ ਵਾਲੀ ਵਾਰਸ ਆ? ਇਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਵਾ ਵੀ ਥੋੜੀ ਜਿਹੀ ਅਕਲ ਨੂੰ ਹੱਥ ਮਾਰਨ। ਬੱਚਿਆਂ, ਐਡੇ ਐਡੇ ਛੋਟੇ ਬੱਚਿਆਂ ਨੂੰ ਆਪਣੇ ਜਿਹੜੇ ਆ ਲੈ ਕੇ ਕਿਉਂ ਦਿੰਦੇ ਆ?
ਪਹਿਲੀ ਵਾਰ ਚਲਾ ਲਿਆ ਉਹ।
ਬੇਟਾ ਜੀ, ਪਹਿਲੀ ਵਾਰੀ ਚਲਾਉਣ ਦੇ, ਇੰਨੀ ਤੇਜ਼ ਚਲਾ ਰਿਹਾ ਬੱਚਾ, ਇੰਨੀ ਤੇਜ਼ ਹੈ।
ਹੁਣ ਹੁਣ ਮੈਂ ਪਿੱਛੇ ਬਹਿ ਜਾਣਾ ਅੰਕਲ।
ਨਹੀਂ ਤੇ ਤੂੰ ਪਿੱਛੇ ਬਹਿ ਜਾਣਾ। ਇਹਦੀ ਉਮਰ ਕਿੰਨੀ ਆ?
ये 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 धीरे चलाता है, ये मेरे से बड़ा है।
ਨਹੀਂ, ਧੀਰੇ ਨਹੀਂ ਚਲਾਤੇ। ਇਹਦੀ ਉਮਰ ਕਿੰਨੀ ਆ? ਤੇਰੀ ਉਮਰ ਕਿੰਨੀ ਕਾਕਾ?
ਅੰਕਲ ਜੀ, ਬੈਠ ਜਾਣਾ।
ਹੈਂ?
ਸੋਲਾਂ ਸਾਲ।
ਸੋਲਾਂ ਸਾਲ।
ਅੰਕਲ ਜੀ, ਮੇਰੇ ਕੋਲ ਜਾਣ।
ਲਾਇਸੈਂਸ ਤੁਹਾਡੇ ਦੋਵਾਂ ਕੋਲ ਨਹੀਂ ਆ।
ਅੰਕਲ ਜੀ, ਬੈਠ ਜਾਣਾ।
ਕਿਤੇ ਮਾਰ ਜਾਣ। ਪੁੱਤ, ਮੇਰੀ ਗੱਲ ਸੁਣੋ, ਅੱਜ ਤੋਂ ਬਾਅਦ ਐਕਟਿਵਾ ਲੈ ਕੇ ਸੜਕ ਤੇ ਨਹੀਂ ਨਿਕਲਣਾ, ਚਲਾਉਣੀ ਆਪਣੇ ਘਰ ਦੇ ਲਾਗੇ ਬੰਨੇ ਚਲਾਓ ਕਿਤੇ, ਠੀਕ ਹੈ?
ਹਾਂਜੀ। ਅੱਜ ਤੋਂ ਬਾਅਦ ਨਹੀਂ ਚਲਾਉਂਗਾ। ਠੀਕ ਹੈ, ਸਮਝ ਗਿਆ, ਸਮਝ ਗਿਆ ਪੂਰੀ ਤਰ੍ਹਾਂ।
ਹਾਂ, ਚਲੋ ਜਾਓ।
Thank you.